ਅੱਜ ਲੋਹੜੀ ਦਾ ਫੈਸਟੀਵਲ ਮਨਾਇਆ ਗਿਆ 3 ਨੰਬਰ 'ਚ।
ਅੱਜ ਅਸੀਂ ਮਤਲਬ ਨਾਰਥ ਸਬ ਡਿਵੀਜ਼ਨ ਜਿਹੜੀ ਹੈ ਜਲੰਧਰ ਕਮਿਸ਼ਨਰੇਟ ਦੀ, ਉਹਦੇ ਵਿੱਚ ਅਸੀਂ ਸਾਰੇ ਜਿਹੜੇ ਨਾਰਥ ਸਬ ਡਿਵੀਜ਼ਨ ਦੇ ਪੁਲਿਸ ਸਟੇਸ਼ਨ ਹੈ, ਉਹ ਸਾਰੇ ਮੁਲਾਜ਼ਮ ਨੇ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਤੇ ਲੋਹੜੀ ਦਾ ਤਿਉਹਾਰ ਮਨਾਇਆ। ਔਰ ਇਹਦੇ ਨਾਲ ਇੱਕ ਤੇ ਸਾਰਿਆਂ ਨੂੰ ਸਾਰਿਆਂ ਦੀ ਤੰਦਰੁਸਤੀ ਦੀ ਕਾਮਨਾ ਕੀਤੀ ਹੈ ਐਂਡ ਪਲੱਸ ਜਿਹੜੇ ਸ਼ਹਿਰ ਵਾਸੀ ਨੇ, ਉਹਨਾਂ ਨੂੰ ਵੀ ਅਸੀਂ ਲੋਹੜੀ ਦੇ ਇਸ ਪਾਵਨ ਮੌਕੇ 'ਤੇ ਉਹਨਾਂ ਨੂੰ ਲੋਹੜੀ ਦੀਆਂ ਮੁਬਾਰਕਬਾਦ ਦਿੰਦੇ ਹਾਂ। ਸੋ ਲੋਹੜੀ ਦਾ ਤਿਉਹਾਰ ਜਿਹੜਾ ਹੈ ਨਾ, ਇੱਕ ਸਾਂਝੀ ਵਾਰਤਾ ਦਾ ਪ੍ਰਤੀਕ ਹੈ, ਜਿੱਥੇ ਇੱਕ ਅੱਗ ਦੇ ਦੁਆਲੇ ਸਾਰੇ ਬੈਠ ਕੇ, ਸਾਂਝੇ ਹੋ ਕੇ, ਇਕੱਠੇ ਬੈਠ ਕੇ ਆਪਣਾ ਦੁੱਖ ਸੁੱਖ ਫੋਲਦੇ ਆ, ਗੱਲਬਾਤ ਕਰਦੇ ਆ। ਸੋ ਇਸ ਕਰਕੇ ਸਾਰਿਆਂ ਨੇ ਅਸੀਂ ਮਿਲ ਕੇ ਇੱਕ ਪੁਲਿਸ ਪਰਿਵਾਰ ਦੀ ਤਰ੍ਹਾਂ ਇਹਨੂੰ ਮਨਾਇਆ ਔਰ ਸਾਰਿਆਂ ਨੇ ਜਿਹੜਾ ਹੈਗਾ ਇਹਦੀ ਇੱਕ ਦੂਜੇ ਦੀ ਮਤਲਬ ਤੰਦਰੁਸਤੀ ਦੀ ਪਰਮਾਤਮਾ ਦੀ ਕਾਮਨਾ ਕੀਤੀ ਹੈ। ਸੋ ਇਸੇ ਤਰ੍ਹਾਂ ਅਸੀਂ ਸਾਰੇ ਪੁਲਿਸ ਪਰਿਵਾਰ ਵੱਲੋਂ, ਨਾਰਥ ਸਬ ਡਿਵੀਜ਼ਨ ਵੱਲੋਂ ਤੇ ਕਮਿਸ਼ਨਰ ਸਾਹਿਬ ਵੱਲੋਂ ਅਸੀਂ ਇਸੇ ਤਰ੍ਹਾਂ ਸਾਰੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਬਹੁਤ ਬਹੁਤ ਮੁਬਾਰਕਬਾਦ।
ਅੱਜ ਲੋਹੜੀ ਦਾ ਫੈਸਟੀਵਲ ਮਨਾਇਆ ਗਿਆ 3 ਨੰਬਰ 'ਚ।
ਅੱਜ ਅਸੀਂ ਮਤਲਬ ਨਾਰਥ ਸਬ ਡਿਵੀਜ਼ਨ ਜਿਹੜੀ ਹੈ ਜਲੰਧਰ ਕਮਿਸ਼ਨਰੇਟ ਦੀ, ਉਹਦੇ ਵਿੱਚ ਅਸੀਂ ਸਾਰੇ ਜਿਹੜੇ ਨਾਰਥ ਸਬ ਡਿਵੀਜ਼ਨ ਦੇ ਪੁਲਿਸ ਸਟੇਸ਼ਨ ਹੈ, ਉਹ ਸਾਰੇ ਮੁਲਾਜ਼ਮ ਨੇ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਤੇ ਲੋਹੜੀ ਦਾ ਤਿਉਹਾਰ ਮਨਾਇਆ। ਔਰ ਇਹਦੇ ਨਾਲ ਇੱਕ ਤੇ ਸਾਰਿਆਂ ਨੂੰ ਸਾਰਿਆਂ ਦੀ ਤੰਦਰੁਸਤੀ ਦੀ ਕਾਮਨਾ ਕੀਤੀ ਹੈ ਐਂਡ ਪਲੱਸ ਜਿਹੜੇ ਸ਼ਹਿਰ ਵਾਸੀ ਨੇ, ਉਹਨਾਂ ਨੂੰ ਵੀ ਅਸੀਂ ਲੋਹੜੀ ਦੇ ਇਸ ਪਾਵਨ ਮੌਕੇ 'ਤੇ ਉਹਨਾਂ ਨੂੰ ਲੋਹੜੀ ਦੀਆਂ ਮੁਬਾਰਕਬਾਦ ਦਿੰਦੇ ਹਾਂ। ਸੋ ਲੋਹੜੀ ਦਾ ਤਿਉਹਾਰ ਜਿਹੜਾ ਹੈ ਨਾ, ਇੱਕ ਸਾਂਝੀ ਵਾਰਤਾ ਦਾ ਪ੍ਰਤੀਕ ਹੈ, ਜਿੱਥੇ ਇੱਕ ਅੱਗ ਦੇ ਦੁਆਲੇ ਸਾਰੇ ਬੈਠ ਕੇ, ਸਾਂਝੇ ਹੋ ਕੇ, ਇਕੱਠੇ ਬੈਠ ਕੇ ਆਪਣਾ ਦੁੱਖ ਸੁੱਖ ਫੋਲਦੇ ਆ, ਗੱਲਬਾਤ ਕਰਦੇ ਆ। ਸੋ ਇਸ ਕਰਕੇ ਸਾਰਿਆਂ ਨੇ ਅਸੀਂ ਮਿਲ ਕੇ ਇੱਕ ਪੁਲਿਸ ਪਰਿਵਾਰ ਦੀ ਤਰ੍ਹਾਂ ਇਹਨੂੰ ਮਨਾਇਆ ਔਰ ਸਾਰਿਆਂ ਨੇ ਜਿਹੜਾ ਹੈਗਾ ਇਹਦੀ ਇੱਕ ਦੂਜੇ ਦੀ ਮਤਲਬ ਤੰਦਰੁਸਤੀ ਦੀ ਪਰਮਾਤਮਾ ਦੀ ਕਾਮਨਾ ਕੀਤੀ ਹੈ। ਸੋ ਇਸੇ ਤਰ੍ਹਾਂ ਅਸੀਂ ਸਾਰੇ ਪੁਲਿਸ ਪਰਿਵਾਰ ਵੱਲੋਂ, ਨਾਰਥ ਸਬ ਡਿਵੀਜ਼ਨ ਵੱਲੋਂ ਤੇ ਕਮਿਸ਼ਨਰ ਸਾਹਿਬ ਵੱਲੋਂ ਅਸੀਂ ਇਸੇ ਤਰ੍ਹਾਂ ਸਾਰੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਬਹੁਤ ਬਹੁਤ ਮੁਬਾਰਕਬਾਦ।
ਅੱਜ ਲੋਹੜੀ ਦਾ ਫੈਸਟੀਵਲ ਮਨਾਇਆ ਗਿਆ 3 ਨੰਬਰ 'ਚ।
ਅੱਜ ਅਸੀਂ ਮਤਲਬ ਨਾਰਥ ਸਬ ਡਿਵੀਜ਼ਨ ਜਿਹੜੀ ਹੈ ਜਲੰਧਰ ਕਮਿਸ਼ਨਰੇਟ ਦੀ, ਉਹਦੇ ਵਿੱਚ ਅਸੀਂ ਸਾਰੇ ਜਿਹੜੇ ਨਾਰਥ ਸਬ ਡਿਵੀਜ਼ਨ ਦੇ ਪੁਲਿਸ ਸਟੇਸ਼ਨ ਹੈ, ਉਹ ਸਾਰੇ ਮੁਲਾਜ਼ਮ ਨੇ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਤੇ ਲੋਹੜੀ ਦਾ ਤਿਉਹਾਰ ਮਨਾਇਆ। ਔਰ ਇਹਦੇ ਨਾਲ ਇੱਕ ਤੇ ਸਾਰਿਆਂ ਨੂੰ ਸਾਰਿਆਂ ਦੀ ਤੰਦਰੁਸਤੀ ਦੀ ਕਾਮਨਾ ਕੀਤੀ ਹੈ ਐਂਡ ਪਲੱਸ ਜਿਹੜੇ ਸ਼ਹਿਰ ਵਾਸੀ ਨੇ, ਉਹਨਾਂ ਨੂੰ ਵੀ ਅਸੀਂ ਲੋਹੜੀ ਦੇ ਇਸ ਪਾਵਨ ਮੌਕੇ 'ਤੇ ਉਹਨਾਂ ਨੂੰ ਲੋਹੜੀ ਦੀਆਂ ਮੁਬਾਰਕਬਾਦ ਦਿੰਦੇ ਹਾਂ। ਸੋ ਲੋਹੜੀ ਦਾ ਤਿਉਹਾਰ ਜਿਹੜਾ ਹੈ ਨਾ, ਇੱਕ ਸਾਂਝੀ ਵਾਰਤਾ ਦਾ ਪ੍ਰਤੀਕ ਹੈ, ਜਿੱਥੇ ਇੱਕ ਅੱਗ ਦੇ ਦੁਆਲੇ ਸਾਰੇ ਬੈਠ ਕੇ, ਸਾਂਝੇ ਹੋ ਕੇ, ਇਕੱਠੇ ਬੈਠ ਕੇ ਆਪਣਾ ਦੁੱਖ ਸੁੱਖ ਫੋਲਦੇ ਆ, ਗੱਲਬਾਤ ਕਰਦੇ ਆ।
ਸੋ ਇਸ ਕਰਕੇ ਸਾਰਿਆਂ ਨੇ ਅਸੀਂ ਮਿਲ ਕੇ ਇੱਕ ਪੁਲਿਸ ਪਰਿਵਾਰ ਦੀ ਤਰ੍ਹਾਂ ਇਹਨੂੰ ਮਨਾਇਆ ਔਰ ਸਾਰਿਆਂ ਨੇ ਜਿਹੜਾ ਹੈਗਾ ਇਹਦੀ ਇੱਕ ਦੂਜੇ ਦੀ ਮਤਲਬ ਤੰਦਰੁਸਤੀ ਦੀ ਪਰਮਾਤਮਾ ਦੀ ਕਾਮਨਾ ਕੀਤੀ ਹੈ। ਸੋ ਇਸੇ ਤਰ੍ਹਾਂ ਅਸੀਂ ਸਾਰੇ ਪੁਲਿਸ ਪਰਿਵਾਰ ਵੱਲੋਂ, ਨਾਰਥ ਸਬ ਡਿਵੀਜ਼ਨ ਵੱਲੋਂ ਤੇ ਕਮਿਸ਼ਨਰ ਸਾਹਿਬ ਵੱਲੋਂ ਅਸੀਂ ਇਸੇ ਤਰ੍ਹਾਂ ਸਾਰੇ ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।